ਇਹ ਕੋਈ ਗੱਲ ਹੈ।
ਚੱਲ ਚੱਲ ਕੋਈ ਸੁਣਾ ਗੱਲਬਾਤ ਕੋਈ ਨਵੀਂ ਤਾਜ਼ੀ।
ਚੁਤਾਲੀ ਸਾਲ ਅੱਜ ਤੋਂ ਪਹਿਲਾਂ ਦੀ ਗੱਲ ਵਾ, ਹੈਂ।
ਹਾਂ।
ਲੋਕਾਂ ਨੇ ਕਹਿਣਾ ਚਿੱਤਾ ਫਿਰਦਾ, ਚਿੱਤਾ, ਉਹਦੇ ਮੂੰਹ 'ਚ ਸੰਗਲੀ ਪਾਈ ਆ, ਚੀਤਾ, ਉਹਦੇ ਮੂੰਹ 'ਚ ਸੰਗਲੀ ਆ, ਉਹਦੇ ਗਲ 'ਚ ਸੰਗਲੀ ਆ।
ਚੀਤਾ ਚੀਤਾ। ਹੂੰ।
ਕਿਸੇ ਨੇ ਕਹਿਣਾ, ਕਿਸੇ ਨੇ ਕਹਿਣਾ ਨੱਕ 'ਚ ਪਾਈ ਵੀ, ਐਡੀ ਕੁ ਸੰਗਲੀ ਲਮਕਦੀ ਆ ਨਾਲ। ਉਹ ਜਵਾਕ ਚੱਕ ਕੇ ਲੈ ਜਾਂਦਾ, ਉਹ ਐਂ ਕਰ ਲੈਂਦਾ।
ਹੂੰ।
ਜਿਹੜੇ ਸਾਲ ਦਾ ਬੇਅੰਤ ਦਾ ਜਨਮ ਆ, ਉਸ ਸਾਲ ਦੀ ਗੱਲ ਆ ਇਹ।
ਹੂੰ।
ਅਤੇ ਅਸੀਂ ਨਾ ਸਾਡੇ ਨੀਵਾਂ ਜਿਹਾ ਕੋਠਾ ਸੀ, ਅਸੀਂ ਉਹਦੇ ਉੱਤੇ ਨਾ ਪੈਂਦੀਆਂ ਹੁੰਦੀਆਂ ਸੀ ਰਾਤ ਨੂੰ।
ਹੂੰ।
ਚਰਨਜੀਤ ਵੀ, ਅਮਰਜੀਤ ਦਾ ਵਿਆਹ ਹੋਇਆ ਵਿਆ ਸੀਗਾ, ਉਹ ਵੀ ਆਈ ਵੀ ਸੀ ਅਤੇ ਮੈਂ ਵੀ ਹੁੰਦੀ ਸੀ।
ਹੂੰ। ਹੂੰ। ਹੂੰ।
ਭਾਈ ਨੀਵਾਂ ਜਿਹਾ ਕੋਠਾ ਸੀ ਕੱਚਾ, ਅਤੇ ਜਦੋਂ ਅਸੀਂ ਕੋਠੇ 'ਤੇ ਪੈਣ ਚੜ੍ਹੀਆਂ, ਸਾਡੇ ਨਾਲ ਦਖਾਣਾ ਦਾ ਘਰ ਸੀਗਾ ਮਿਸਤਰੀਆਂ ਦਾ।
ਹੂੰ।
ਉਹ ਬੁੜੀ ਸਾਡੇ ਦਾਦੀਆਂ ਦੇ ਥਾਈਂ ਲੱਗਦੀ, ਕੁੜੇ ਕੁੜੀਓ ਬਾਜਾਂ, ਕੁੜੇ ਕੁੜੀਓ ਤੁਸੀਂ ਕੋਠੇ 'ਤੇ ਬਹਿ ਜਾਂਦੀਆਂ, ਚੀਤਾ ਫਿਰਦਾ ਵਾ।
ਹੂੰ। ਹੂੰ।
ਸਾਡੇ ਪਾਲ ਹੁਣੀ ਆਏ ਆ ਸ਼ਹਿਰੋਂ, ਇਹਨਾਂ ਨੇ ਦੇਖਿਆ। ਉਹ ਸ਼ਹਿਰ ਲੁਧਿਆਣੇ ਉਹਨਾਂ ਦੀਆਂ ਵਰਕਸ਼ਾਪਾਂ ਸੀ, ਉਹਨਾਂ ਦੇ ਮੁੰਡੇ ਕੰਮ 'ਤੇ ਜਾਂਦੇ ਹੁੰਦੇ ਸੀ।
ਹੂੰ।
ਤੁਸੀਂ ਕੋਠੇ 'ਤੇ ਜਾਂਦੇ ਕਰੋ। ਮੇਰੀ ਭੈਣ ਕਹਿੰਦੀ ਅਮਰਜੀਤ, ਕਹਿੰਦੀ ਜੇ ਕਰਮਾਂ 'ਚ ਹੋਇਆ ਤਾਂ ਇੱਥੇ ਆ ਕੇ ਮਿਲ ਲੂਗਾ, ਚੁੱਪ ਕਰਕੇ ਪੈ ਜਾਓ।
ਹੂੰ।
ਕਹਿੰਦੀ ਅਸੀਂ ਤਾਂ ਪੈਣਾ ਵਾ, ਜੇ ਸਾਡੇ ਕਰਮਾਂ 'ਚ ਹੋਇਆ ਤਾਂ ਸਾਨੂੰ ਮਿਲ ਲੂਗਾ ਆ ਕੇ।
ਹੂੰ।
ਇਹੋ ਜਿਹੀਆਂ ਤਾਂ ਗੱਲਾਂ ਹੁੰਦੀਆਂ ਸੀ ਹਾਸੇ ਵਾਲੀਆਂ। ਅਤੇ ਹੁਣ ਦੇਖ ਵੀ ਜਿਵੇਂ ਆਪਣੇ ਇੱਧਰ ਕਿਵੇਂ ਰੋਜ਼ ਫਿਰਦੇ ਆ, ਹੈ ਨਾ।
ਹਾਂ, ਇੱਥੇ ਹੁਣ ਰੋਜ਼ ਆਪਣੇ ਫਿਰਦੇ ਆ ਪੱਚੀ ਵੀਹ ਪੱਚੀ ਤੀਹ ਰੋਜ਼ ਰੋਜ਼ ਹੋਣਗੇ, ਜਿਹਦੇ ਖੇਤ ਵੜ ਗਏ ਹਾਂ, ਤਬਾਹੀ ਲਿਆਉਂਦੇ ਆ।
ਹਾਂ, ਊਈਂ ਉਜਾੜ ਦੇਣਗੇ।
ਉਹ ਸਬਜ਼ੀ ਤਾਂ ਛੱਡਦੇ ਹੀ ਨਹੀਂ ਕਿਸੇ ਦੇ ਖੇਤ ਇੱਧਰ।
ਹਾਂ
ਗੋਭੀ ਗਾਭੀ ਆਲੂਆਂ ਨੂੰ ਵੀ ਥੱਲਿਓਂ ਦਾ ਹੋ ਸਕਦਾ ਪੱਟਦੇ ਹੋਣ ਇਹ, ਅਮਰੂਦ ਵੀ ਕੱਚੇ ਖਾ ਜਾਂਦੇ ਆ, ਉੱਤੋਂ ਖੜ੍ਹੇ ਖੜ੍ਹੇ ਹੀ ਇਹ ਖਾ ਜਾਂਦੇ ਆ।
ਹਾਂ, ਸਾਰੇ ਬੂਟੇ ਖਾ ਜਾਂਦੇ ਆ, ਕੋਈ ਵੀ ਫਲਾਂ ਫੁਲਾਂ ਵਾਲਾ।
ਹਾਂ ਅਤੇ ਹਾਂ ਅਤੇ ਦੂਜਾ ਆਪਣਾ ਇੱਧਰ ਵੇ ਤੈਰਕੀ ਆ ਸੰਗਰੂਰ ਅੰਨੀ ਕਿਵੇਂ ਚੀਤੇ ਦਾ ਰੌਲਾ ਪਿਆ ਸੀ। ਉਹ ਮੱਕੀਆਂ 'ਚ ਮੱਕੀਆਂ ਲੋਕਾਂ ਨੇ ਵੱਢੀਆਂ, ਕਿਵੇਂ ਉੱਥੇ ਫਿਰਦਾ ਹੋਇਆ, ਨਾਲ ਉਹਦੇ ਕੁੱਤੇ ਖਾ ਗਿਆ।
ਹਾਂ
ਉੱਥੋਂ ਦੇ ਐਂ ਲੋਕ ਖੇਤ ਨਾ ਜਾਇਆ ਕਰਨ, ਝੋਨਾ ਜਿਹਾ ਲਾਉਂਦੇ ਸੀ ਜਦੋਂ ਐਰਕੀ, ਕਿੰਨਾ ਰੌਲਾ ਪਿਆ ਸੀ ਇੱਧਰ ਸੰਗਰੂਰ ਅੰਨੀ।
ਹਾਂ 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 ਆ ਨਾਲ ਬੱਚੇ ਆ ਦੋ ਉਹਦੇ ਕਹਿਣਾ।
ਆਖੇ ਨਾਲ ਉਹਦੇ ਦੋ ਬੱਚੇ ਆ ਅਤੇ ਉਹ ਪੈੜਾਂ ਹੋਣਾ ਦੇਖੋ ਆਹ ਪੈੜ ਪੈੜ ਦਿਖਾ ਦਿੰਦੇ ਸੀ। ਉਹ ਤਾਂ ਵੱਡੇ ਕੁੱਤੇ ਦੀ ਵੀ ਹੋ ਸਕਦੀ ਉੱਡੀ ਕੁ ਪੈੜ ਤਾਂ।
ਹਾਂ
ਅਤੇ ਕਹਿਣਾ ਚੀਤਾ, ਅਤੇ ਮੁੜ ਕੇ ਚਲੋ ਆਪਣਾ ਅਚਾਰ ਵੀ ਪਾ ਤਾ ਲੋਕਾਂ ਨੇ, ਮੱਕੀ ਵੀ ਵੱਢਤੀ ਅਤੇ ਫੇਰ ਨਾ ਚੀਤਾ ਨਿਕਲਿਆ।
ਹਾਂ
ਮੈਨੂੰ ਤਾਂ ਮੈਂ ਤਾਂ ਨਾ ਲੋਕ ਲੋਕਾਂ ਨੇ ਡਰਾ ਤੇ ਲੋਕ ਵੀ ਇੰਨੇ ਨਾਲ ਕੋਈ ਜਾਊ ਨਾ ਅਤੇ ਚੋਰੀਆਂ ਚਾਰੀਆਂ ਹੁੰਦੀਆਂ ਹੋਣਗੀਆਂ, ਤਾਰਾਂ ਤੂਰਾਂ ਲਾਹੁੰਦੇ ਹੋਣਗੇ।
ਹਾਂ।
ਹੋ ਸਕਦਾ ਉਹਦਾ ਕਰਕੇ ਵੀ ਲੋਕ ਡਰਾ ਤੇ ਹੋਣ ਵੀ ਇੰਨੇ ਨਾਲ ਕੋਈ ਜਾਊ ਨਾ ਖੇਤਾਂ ਬਾਹਰ ਨਾ ਨਿਕਲੋ।
ਦੇ ਫੇਰ ਦੇਖ ਵੀ ਜਿਵੇਂ ਹੁਣ ਜੰਗਲਾਤੇ ਵਾਲਿਆਂ ਨੂੰ ਕਹਿਣਾ ਚਾਹੀਦਾ ਵੀ ਇੰਨੇ ਇਹ ਫਿਰਦੇ ਆ ਜਾਨਵਰ, ਵੀ ਇਹਨਾਂ ਨੂੰ ਫੜਨਾ ਚਾਹੀਦਾ ਵਾ, ਉਹਨਾਂ ਦਾ ਹੱਕ ਆ।
ਜੰਗਲਾਤ ਵਾਲਿਆਂ ਨੂੰ ਹਾਂ।
ਹਾਂ, ਉਹਨਾਂ ਨੂੰ ਇਤਲਾਹ ਦੇਣੀ ਚਾਹੀਦੀ ਹੈ ਵੀ ਭਾਈ ਇੰਨੇ ਇਹ ਨੁਕਸਾਨ ਕਰਦੇ ਆ, ਵੀ ਤੁਸੀਂ ਇਹਨਾਂ ਨੂੰ ਫੜੋ।
ਜਿਵੇਂ ਰੋਜ਼ ਆ, ਰੋਜ਼ ਤਾਂ ਹੱਕ ਆ ਰੋਜ਼ ਵੀ ਜੇ ਮਾਰਤਾ ਕਿਸੇ ਨੇ ਫਿਰ ਤੁਸੀਂ ਕਹਿਣਾ ਵੀ ਇਹ ਮਾਰਤਾ, ਮਾਰਿਆ ਕਿਉਂ?
ਹਾਂ, ਫੜਨੇ ਚਾਹੀਦੇ। ਮਾਰਿਆ ਕਿਉਂ?
ਅਤੇ ਹੁਣ ਕਈ ਵਾਰ ਬੰਦਾ ਸੋਟੀ ਸਾਟੀ ਵੀ ਮਾਰ ਬਹਿੰਦਾ ਵਾ, ਜਾਨਵਰ ਆ ਇਹ, ਕੀ ਪਤਾ ਵੀ ਕਿੱਥੇ ਵੱਜ ਜਾਣੀ ਆ।
ਇਹ ਪੈਂਦੇ ਵੀ ਆ ਬੰਦੇ ਨੂੰ,
ਬੰਦੇ ਨੂੰ ਪੈ ਵੀ ਜਾਂਦੇ ਆ ਰੋਜ਼ ਤਾਂ।
ਪੈਂਦੇ ਨਹੀਂ ਇਹ।
ਅਤੇ ਹੱਕ ਆ ਵੈਸੇ ਦੂਜਾ ਜੰਗਲਾਤ ਮਹਿਕਮੇ ਦਾ ਵੀ ਇਹਨਾਂ ਨੂੰ ਫੜ ਕੇ ਕਿਤੇ ਲਿਜਾ ਕੇ ਛੱਡਣ।
ਛੱਡਣ, ਹਾਂ।
ਅਤੇ ਹੈ ਤਾਂ ਨੁਕਸਾਨ ਆ, ਜਿੱਥੇ ਵੀਹ ਪੱਚੀ ਪੈ ਗਏ ਅਤੇ ਜਾਂ ਬਹਿ ਗਏ ਜਾਂ ਅੰਦਰ ਕਿਤੇ ਕੋਈ ਗੱਲ ਤੇ ਨੁਕਸਾਨ ਹੀ ਕਰਨਗੇ।
ਬ- ਕਿਸੇ ਦੇ ਪੱਠੇ ਖਾ ਗਏ ਸਾਈ ਦੇ, ਸਾਰਾ ਸਿਆਲ ਅਗਲਾ ਤੁਰਿਆ ਫਿਰੂ।
ਤੁਰਿਆ ਫਿਰੂਗਾ।
ਕੁਛ ਮਿੱਧ ਕੇ ਕੁਛ ਖਾ ਜਾਣੇ ਆ।
ਹਾਂ, ਸਬਜ਼ੀ ਤਾਂ ਛੱਡਦੇ ਹੀ ਨਹੀਂ ਨਾ, ਇਹ ਤਾਂ ਆਪਾਂ ਨੂੰ ਵੀ ਪਤਾ, ਨਾ ਫਲ ਛੱਡਦੇ ਆ ਨਾ ਸਬਜ਼ੀ ਛੱਡਦੇ ਆ।
ਛੱਡਦੇ ਆ, ਹਾਂ।
ਹੁਣ ਆਪਣੇ ਕੇਰਾਂ ਗਿੱਜਾ ਸੀ ਖੇਤ ਦੇ ਅਮਰੂਦ ਕਿੰਨੇ ਖਾਂਦਾ ਹੁੰਦਾ ਸੀ, ਕੁਛ ਝਾੜ ਕੇ ਥੱਲੇ ਸੁੱਟ ਦੇਣੇ, ਕੁਛ ਖਾ ਜਾਣੇ।
ਹਾਂ।
ਅੰਬ ਦਾ ਬੂਟਾ ਕਿਵੇਂ ਆਪਾਂ ਡਾਲੇ ਲਾ ਕੇ, ਕੰਡੇ ਕੁੰਡੇ ਤਾਰ ਤੂਰ ਲਾ ਕੇ ਬਚਾਇਆ ਉਹ।
ਬਚਾਇਆ, ਹਾਂ।
ਅਤੇ ਨਹੀਂ ਉਹ ਵੀ ਕੇਰਾਂ ਖਾ ਗਏ ਟੂਸੇ ਉਹਦੇ ਵੀ। ਸਾਲ ਤਾਂ ਅੰਬ ਹੀ ਨਹੀਂ ਸੀ ਹੋਇਆ, ਉੱਤੋਂ ਮੂੰਹ ਨਾਲ ਟੂਸਾ ਖਾ ਗਿਆ ਸੀ।
ਉਹ ਕਿੰਨਾ ਚਿਰ ਵਧਿਆ ਹੀ ਨਹੀਂ, ਉਵੇਂ ਹੀ ਖੜਾ ਰਿਹਾ ਵਿਚਾਰਾ।
ਹਾਂ, ਉਵੇਂ ਖੜ੍ਹਾ ਰਿਹਾ ਉਹ। ਤਾਂ ਹੁਣ ਵਧਿਆ ਕੀ ਉਦੋਂ ਲੱਗੇ ਸੀਗੇ ਦਸ ਬਾਰਾਂ ਅੰਬ ਕੀ ਆਪਾਂ ਖਾਧੇ ਉਦੋਂ ਤੋੜ ਕੇ।
ਹੂੰ, ਕੋਈ।
ਅਤੇ ਐਤਕੀ ਸੁੱਖ ਨਾਲ ਪੂਰੇ ਹੀ ਲੱਗਣਗੇ ਫੁੱਲ।
ਹਾਂ। ਹਾਂ।
ਉਹਨੂੰ ਖਲ ਖੁਲ ਵੀ ਪਾਵਾਂਗੇ ਆ ਲਿਜਾ ਕੇ ਹੁਣ ਗਾਂਹ ਜਦੋਂ ਦਿਨ ਜੇ ਲੱਗਣ ਲੱਗ ਗਏ। ਅਤੇ ਉਹਦੇ ਨਾਲ ਇਹਨਾਂ ਦੀ ਸੇਵਾ ਸੰਭਾਲ ਜੀ ਰੱਖੇ ਅਤੇ ਫਿਰ ਤਾਂ ਹੋ ਜਾਂਦਾ ਠੀਕ।
ਹਾਂ।
ਜਾਣੀ ਇਹਨਾਂ ਕੁ ਜਿਹੜੇ ਜਾਨਵਰ ਹੁਣ ਆਪਾਂ ਕਹਿੰਦੇ ਚੀਤਾ ਆ ਗਿਆ, ਫਲਾਨਾ ਆ ਗਿਆ, ਕਈ ਵਾਰ ਖੁੱਲ੍ਹ ਤਾਂ ਜਾਂਦੇ ਆ ਇਹ ਜੰਗਲਾਂ ਜੁੰਗਲਾਂ 'ਚੋਂ ਭੱਜ ਤਗਾ ਕੇ ਬਾਹਰ ਆ ਜਾਂਦੇ ਆ।
ਗਾਂਹ ਗਾਂਹ ਨੰਗੇ ਆਉਂਦੇ ਆ।
ਅਤੇ ਗਾਂਹ ਨਿੰਗੇ ਆਉਂਦੇ, ਪਰ ਇੰਨਾ ਕੁ ਵੀ ਆ ਕੇ ਨਾ ਬਾਸੀ ਦੇ ਵਿੱਚ ਜਿੱਥੇ ਬ ਵੱਸਦੇ ਆ ਲੋਕ ਜਾਂ ਉੱਥੇ ਡਰਨ ਡੁਰਨ ਤਾਂ ਲੱਗ ਜਾਂਦੇ ਆ, ਬੰਦਿਆਂ ਬੰਦਿਆਂ ਤੋਂ ਡਰਦੇ ਹੁੰਦਾ ਹੁਣ ਤਾਂ ਜਾਨਵਰ ਇਹ।
ਇੱਧਰ ਉਹਦੇ ਲੁਧਿਆਣੇ ਨੇ ਕਿੰਨਾ ਰੌਲਾ ਪਿਆ ਕਿ ਸਾਰੇ, ਕਿੰਨਾ ਚਿਰ ਉਹ ਵਿਚਾਰਿਆਂ ਨੇ ਜਾਲ ਜੂਲ ਵੀ ਪਾਉਂਦੇ ਰਹੇ, ਫੜਦੇ ਵੀ ਰਹੇ।
ਹਾਂ ਅਤੇ ਹਾਂ, ਫੜਿਆ ਵੀ ਨਹੀਂ ਨਾ ਜਾਂਦਾ ਇਹ ਜਾਨਵਰ, ਛਾਲ ਬਹੁਤ ਲੰਮੀ ਮਾਰਦਾ ਇਹ।
ਹੱਥ ਉਹਨਾਂ ਦੇ ਕੁਛ ਨਹੀਂ ਲੱਗਿਆ ਹੈਗਾ।
ਇਹਦਾ ਵੀਹ ਪੱਚੀ ਫੁੱਟ ਉੱਚੀ ਛਾਲ ਹੀ ਮਾਰਦਾ ਤਾਂ ਨੂੰ ਬੁੜਕ ਕੇ ਕੋਠੇ 'ਤੇ ਤਾਂ ਛਾਲ ਹੀ ਮਾਰ ਜਾਂਦਾ ਇਹ, ਮਾਰੀ ਦੂਰੋਂ ਆ ਕੇ ਛਾਲ 'ਤੇ ਚੜ੍ਹ ਜਾਂਦਾ ਤਾਂ।
ਹਾਂ। ਹਾਂ ਹਾਂ।
ਕਿੰਨਾ ਜੰਪ ਹੁੰਦਾ ਇਹਦੇ ਵਿੱਚ। ਅਤੇ ਵੇਲਾ ਕਿੱਡਾ ਜਾਨਵਰ ਹੁੰਦਾ, ਆਹ ਮੱਝਾਂ ਜਿਹੀਆਂ ਕਿੱਡੀਆਂ ਕਿੱਡੀਆਂ ਜੰਗਲੀ ਜਿਹੀਆਂ, ਵੇਲਾ ਕਿਵੇਂ ਮਾਰ ਕੇ ਅਤੇ ਮੂੰਹ ਨਾਲ ਪੱਟ ਕੇ ਅਤੇ ਸੱਟ ਲੈਂਦਾ ਵਾ ਐਡੇ ਜਾਨਵਰ ਨੂੰ।
ਹਾਂ।
ਆ ਜੈਬਰੇ ਜੂਬਰੇ ਜੇ ਫਿਰਦੇ ਹੁੰਦੇ ਚੱਲ ਰੋਜ਼ਾਂ ਰਾਜਾਂ ਤਾਂ ਕਿੱਥੇ ਕੀ ਲਈ ਬੈਠਾ।
ਹਾਂ।
ਹਿਰਨਾਂ ਨੂੰ ਰੋਜ਼ ਹੋਏ ਇਹਨੂੰ ਤਾਂ ਛੇਤੀ ਵੀ ਮਾਰ ਲੈਂਦਾ ਉਹ।
ਮਾਰ ਲੈਂਦਾ, ਹਾਂ।
ਹਾਂ, ਜਿਹੜੀਆਂ ਮੱਝਾਂ ਜਿਹੀਆਂ ਹੁੰਦੀਆਂ ਇਹਨਾਂ ਨੂੰ ਮਾਰ ਲੈਂਦੇ ਆ, ਫਿਰ ਇਹ ਖਾਈ ਜਾਂਦੇ ਬੈਠੇ ਬੱਚੇ ਬੁੱਚੇ ਇਹਨਾਂ ਦੇ।
ਜੰਗਲੀ ਚ ਮੱਝਾਂ, ਹਾਂ।
ਕਿੰਨਾ ਵੇਲਾ ਇਹਨਾਂ ਵਾਸਤੇ ਮਾਸ ਹੀ ਬੜੇ, ਇਹਨਾਂ ਨੇ ਮਾਸ ਹੀ ਖਾਣਾ।
ਮਾਸ ਹੀ ਖਾਣਾ, ਹਾਂ।
ਜਾਨਵਰ ਮਾਰਨਾ, ਦੇਖ ਲਾ ਮਹਾਰਾਜ ਆਪੇ ਦਿੰਦਾ।
ਆਪੇ ਦਿੰਦਾ ਆਪੇ।
ਹਾਂ, ਪਾਣੀ ਪੂਣੀ ਪੀਣ ਜਾਂਦੇ ਆ ਜੰਗਲਾਂ ਜਿਹਾਂ 'ਚ ਅਤੇ ਪਸ਼ੂ ਉੱਥੇ ਬਸ ਸਿੱਟ ਲੈਂਦੇ ਆ ਇਹ।
ਮਗਰਮੱਛ ਵੀ ਪੈਂਦੇ ਆ ਉਹਨਾਂ ਨੂੰ।
ਹਾਂ, ਮਗਰਮੱਛ ਵੀ ਪੈਂਦੇ, ਪਸ਼ੂਆਂ ਨੂੰ ਵੀ ਪੈ ਜਾਂਦੇ ਆ, ਇਹਨਾਂ ਨੂੰ ਵੀ ਪੈਂਦੇ ਆ, ਸ਼ੇਰਾਂ ਨੂੰ ਵੀ ਪੈ ਜਾਂਦੇ ਆ ਮਗਰਮੱਛ ਤਾਂ।
ਹਾਂ। ਹਾਂ।
ਫਿਰ ਇਹ ਮਤਲਬ ਸ਼ੇਰ ਆ ਜਿਹੜਾ ਚੀਤਾ, ਇਹ ਮਗਰਮੱਛ ਤੋਂ ਡਰਦੇ ਆ।
ਹਾਂ।
ਮਗਰਮੱਛ ਪਤਾ ਨਹੀਂ ਲੰਮਾ ਜਿਹਾ ਹੁੰਦਾ ਕਰਕੇ ਉਹ ਤੋਂ ਡਰਦੇ ਆ।
ਡਰਦੇ ਆ, ਉਹ ਫਿਰ ਛੱਡਦਾ ਨਹੀਂ।
ਉਹ ਛੱਡਦਾ ਨਹੀਂ, ਉਹ ਗਾਂਹ ਦੀ ਗਾਂਹ ਖਿੱਚਦਾ ਉਹ।
ਹੂੰ। ਉਹਨੇ ਪਾਣੀ 'ਚ ਸੱਟ ਲੈਣਾ ਖਿੱਚ ਕੇ ਅੰਦਰ ਕਰ ਲੈਣਾ।
ਹਾਂ, ਬੰਦਾ ਬੰਦੇ ਬੁੰਦੇ ਨੂੰ ਤਾਂ ਉਹ ਜਮਾਂ ਹੀ ਨਹੀਂ ਛੱਡਦਾ, ਸਾਫ਼ 'ਤੇ ਲੰਘਾ ਜਾਂਦਾ।
ਹਾਂ। ਪਟਨਾ ਸਾਹਿਬ ਅਸੀਂ ਗਏ ਸੀ, ਉੱਥੇ ਚਿੜੀਆ ਘਰ 'ਚ ਬੜੇ ਤਕੜੇ ਤਕੜੇ ਫਿਰਦੇ ਸੀ ਮਗਰਮੱਛ।
ਹੋਰ ਇਹਨਾਂ ਦੀ ਅਤੇ ਹੋਰ ਨਾ ਚੀਤਾ ਤਾਂ ਜਿਹੜਾ ਚੀਤਾ ਹੋਇਆ, ਸ਼ੇਰ ਹੋਇਆ, ਇਹਨਾਂ ਦੀਆਂ ਜਾਤੀਆਂ ਤਾਂ ਹੈਗੀਆਂ ਅੱਡੋ ਅੱਡ। ਜਿਹੜਾ ਸ਼ੇਰ ਹੈ ਇਹ ਤੋਂ ਸ਼ੇਰ ਤੋਂ ਇੰਨੀ ਲੰਮੀ ਉੱਚੀ ਛਾਲ ਨਹੀਂ ਵੱਜਦੀ, ਜਿਹੜਾ ਚੀਤਾ ਇਹ ਛਾਲ ਮਾਰ ਜਾਂਦਾ।
ਨਹੀਂ ਨਹੀਂ। ਹਾਂ, ਉਹ ਨਾ ਉਹ ਦੂਜੇ ਮਗਰਮੱਛ ਜੇ ਬਹੁਤ ਵੱਡੇ ਵੱਡੇ, ਉਹਨਾਂ ਨੇ ਪਾਣੀ 'ਚ ਛੱਡ।
ਆਹੋ, ਉਹ ਤਾਂ ਹੁਣ ਆਪਾਂ ਉੱਥੇ ਆਸਟ੍ਰੇਲੀਆ 'ਚ ਵੀ ਦੇਖੇ ਸੀ, ਬਾਹਰ ਪਏ ਹੁੰਦੇ ਆ ਪਾਣੀ ਤੋਂ ਨਿਕਲ ਕੇ, ਰੇਤੇ ਜਿਹੇ 'ਤੇ ਪਏ ਹੁੰਦੇ ਆ ਆ ਕੇ।
ਹਾਂ। ਹਾਂ। ਹਾਂ।
ਉੱਥੇ ਵੀ ਆਪਾਂ ਦੇਖੇ ਸੀ ਆਸਟ੍ਰੇਲੀਆ ਦੇ ਵਿੱਚ ਵੀ।
ਅਤੇ ਬਾਕੀ ਉੱਥੇ ਕੀ ਉਹਨੂੰ ਕਹਿੰਦੇ, ਉਹਨਾਂ ਦਾ ਜਾਨਵਰ ਕੀ ਆ ਮੂਹਰੇ ਬੜਾ?
ਕੰਗਾਰੂ।
ਕੰਗਾਰੂ, ਕੰਗਾਰੂ ਨੂੰ ਪੂਜਦੇ ਆ ਉਹ ਆਸਟ੍ਰੇਲੀਆ ਦੇ ਲੋਕ।
ਉਹਨਾਂ ਦਾ ਚਿੰਨ੍ਹ ਆ ਉਹ।
ਹਾਂ, ਆਪਾਂ ਜਿਵੇਂ ਆਪਣਾ ਮੋਰ ਨੂੰ ਆਪਾਂ ਕਹਿ ਦਿੰਦੇ ਹਾਂ, ਉਹ ਉਹਨੂੰ ਕਹਿੰਦੇ ਆ।
ਉਹਨਾਂ ਦਾ ਚਿੰਨ੍ਹ ਵੀ ਉਹੀ ਆ ਆਪਣਾ ਰੱਖਦੀ ਆ ਨਿਸ਼ਾਨ।
ਹਾਂ, ਨਿਸ਼ਾਨ ਵੀ ਉਹਨਾਂ ਦਾ ਉਹੀ ਆ। ਹਾਂ, ਝੰਡੇ 'ਤੇ ਵੀ ਨਿਸ਼ਾਨ ਉਹੀ ਹੋਊ।
ਹੂੰ।
ਹਾਂ, ਉਹ ਕੰਗਾਰੂ ਦਾ ਨਿਸ਼ਾਨ ਹੀ ਹੁੰਦਾ ਉਹਨਾਂ ਦੇ।
ਕੰਗਾਰੂ ਦਾ ਹੀ ਹੁੰਦਾ।
ਜਾਨਵਰ ਤਾਂ ਇਹ ਹੁੰਦੇ ਆ ਭੈੜੇ ਬਹੁਤ, ਅਤੇ ਪਰ ਨਾ ਇਹ ਬੰਦਾ ਛੱਡਣ, ਕੋਈ ਚੀਜ਼ ਐ ਨਹੀਂ ਛੱਡਦੇ। ਇਹਦੀ ਹੋਰ ਗੱਲ ਆ ਭੈਣੇ, ਇੱਕ ਤਾਂ ਹੋਰ ਗੱਲ ਇਹਨੇ ਦੇਖੀ ਹੈ, ਦੱਸਦੇ ਆ ਵੀ ਜਿਹੜਾ ਡਾਂਗ ਬੰਦਾ ਮਾਰਦਾ ਇਹਨਾਂ ਦੇ, ਇਹ ਡਾਂਗ ਨੂੰ ਨਹੀਂ ਫੜਦੇ, ਡਾਂਗ ਵਾਲੇ ਨੂੰ ਫੜਦੇ ਆ।
ਕੰਗਾਰੂ ਨਹੀਂ ਕੁਛ ਕਹਿੰਦਾ।
ਜਿਹੜਾ ਇਹ ਚੀਤਾ ਹੁੰਦਾ, ਆਪਾਂ ਆਮ ਕਹਿੰਦੇ ਨੇ ਵੀ ਜੇ ਕੁੱਤਾ ਨੂੰ ਕੁੱਤੇ ਦੇ ਮਾਰਨ ਲੱਗ ਗਈ, ਕੁੱਤਾ ਤੇਰੀ ਡਾਂਗ ਨੂੰ ਭੱਜ ਕੇ ਆਊ, ਮੂੰਹ ਨਾਲ ਫੜੂਗਾ, ਪਰ ਸ਼ੇਰ ਨੇ ਪੈਣਾ ਜਿਹੜਾ ਡਾਂਗ ਮਾਰਨ ਵਾਲਾ ਬੰਦਾ, ਉਹਨੂੰ ਪੈਣਾ ਇਹਨਾਂ ਨੇ, ਇਹਨੇ ਡਾਂਗ ਡੂੰਗ ਨਹੀਂ ਫੜਨੀ।
ਫੜਦੇ ਆ, ਹਾਂ। ਹੂੰ। ਇਹ ਸ਼ੇਰ ਪੈਂਦਾ ਬੰਦੇ ਨੂੰ। ਹਾਂ। ਹੂੰ।
ਐਸਾ ਜਾਨਵਰ ਹੁੰਦਾ ਇਹ, ਦੇਖ ਲਾ ਕਿੰਨਾ ਇਹ ਤੋਂ ਭੈ ਆ। ਆਪਾਂ ਕਹਿੰਦੇ ਸ਼ੇਰ ਆ ਗਿਆ, ਉਹ ਸ਼ੇਰ ਆ ਗਿਆ।
ਇਹ ਕੰਗਾਰੂ ਨਹੀਂ ਕੁਛ ਕਹਿੰਦਾ।
ਹਾਂ, ਕੰਗਾਰੂ ਦਾ ਭੋਲੇ ਜਾਨਵਰ ਆ।
ਡਰੂ ਆ ਤਾਂ।
ਛੇਤੀ ਤਾਂ ਰੋਜ਼ ਵੀ ਨਹੀਂ ਕਹਿੰਦਾ, ਰੋਜ਼ ਦੇ ਵੀ ਭਲਾ ਕੋਲੇ ਤੁਰਿਆ ਫਿਰ, ਹਿਰਨ ਨਹੀਂ ਕੁਛ ਕਹਿੰਦਾ, ਹਿਰਨ ਦੇ ਕੋਲੇ ਤੁਰਿਆ ਫਿਰ।
ਹਾਂ।
ਅਤੇ ਰੋਜ਼ ਵੀ ਨਹੀਂ ਐ ਛੇਤੀ ਕਿਤੇ ਸ਼ੇਰ, ਰੋਜ਼ ਤਾਂ ਉਹੀ ਡਰਦਾ ਹੀ ਹੁੰਦਾ ਬਸ। ਨਰੀ ਭੈ ਵਾਲਾ ਜਾਨਵਰ ਆ, ਡਰਦਾ ਹੀ ਰਹਿੰਦਾ ਇਹ।
ਹੂੰ।
ਕੁੱਤਿਆਂ ਤੋਂ ਵੀ ਡਰਦਾ, ਬੰਦੇ ਤੋਂ ਵੀ ਡਰਦਾ। ਆਮ ਜਿਹਦੇ ਮਗਰ ਕੁੱਤੇ ਪੈ ਜਾਣ, ਫਿਰ ਬੰਦੇ ਦੇ ਕੋਲੇ ਖੜ੍ਹਦਾ ਆ ਕੇ, ਬੰਦੇ ਦਾ ਆਸਰਾ ਵੀ ਭਾਲਦਾ।
ਆ ਕੇ, ਹਾਂ। ਹੂੰ।
ਇੰਨਾ ਤਾਂ ਹੈਗਾ ਵਾ। ਆ ਪਹਿਲੀਆਂ 'ਚ ਦੱਸਦੇ ਆਪਣੇ ਘੁੱਗੀ ਹੋਰ ਤਿੱਤਰ ਤਿੱਤਰ ਬਾਜ ਬੂਜ ਜਦੋਂ ਪੈ ਜਾਂਦੇ ਹੁੰਦੇ ਸੀ ਅਤੇ ਜਾਨਵਰ ਨੇ ਭੱਜ ਕੇ ਬੰਦੇ ਦੀ ਬੁੱਕਲ 'ਚ ਡਿੱਗ ਪੈਣਾ ਵੀ ਮੈਨੂੰ ਇਹ ਤੋਂ ਬਚਾ।
ਹੂੰ। ਬਚਾ।
ਅਤੇ ਬੰਦਿਆਂ ਨੇ ਫਿਰ ਬਾਜ ਨੂੰ ਭਜਾਉਣਾ ਡਰਾ ਕੇ,
ਹੂੰ।
ਅਤੇ ਫਿਰ ਉਹਨੂੰ ਘੁੱਗੀ ਜਾਨਵਰ ਨੂੰ ਛੱਡਣਾ।
ਹੂੰ।
ਭੋਲੇ ਜਾਨਵਰਾਂ ਨੂੰ ਇਹ ਆਮ ਤਿੱਖੇ ਜਾਨਵਰ ਖਾਈ ਜਾਂਦੇ ਆ।
ਹੁਣ ਤਾਂ ਸ਼ਹਿ ਸੂਹੇ ਹੈ ਹੀ ਨਹੀਂ ਗੇ।
ਹੈ ਨਾ, ਨਾ ਸ਼ਹਿਆ ਨਾ ਸ਼ੇ ਤਿੱਤਰ ਆ ਕੋਈ।
ਕਿਤੇ ਦੇਖਿਆ।
ਅੱਗੇ ਤਿੱਤਰਾਂ ਨੇ ਬੋਲਣਾ, ਮੰਡਲੀਆਂ 'ਤੇ ਬੈਠਿਆਂ ਨੇ ਕੀਚੂ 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 ਜੇ ਕਰਦੇ।
ਹੂੰ।
ਇੱਕ ਹੁੰਦਾ ਹੇ ਭਗਵਾਨ ਤੇਰੀ ਕੁਦਰਤ।
ਉਹ ਤਾਂ ਹੈਗੇ ਹਜੇ ਵੀ ਆਪਣੇ ਖੇਤ ਬਹੁਤ ਆ।
ਹਾਂ, ਉਹ ਤਾਂ ਹਜੇ ਵੀ ਬੋਲ ਦਿੰਦੇ ਆ। ਹਾਂ, ਭਾਈ ਵਾਲੇ ਨੇ ਇੱਧਰ ਬਹੁਤ ਬੋਲਦੇ ਆ।
ਹੂੰ। ਕਾਲੇ ਤਿੱਤਰ।
ਹੂੰ।
ਤੇ
ਹੋਰ ਕੋਈ ਨਵੀਂ ਤਾਜ਼ੀ ਹੋਰ ਸੁਣਾ ਕੋਈ।
ਹੋਰ ਬਸ।
ਹੋਰ ਆਪਣੇ ਜਾਨਵਰ ਹੋਰਨਾਂ ਤੋਂ ਤਾਂ ਆਪਾਂ ਨੂੰ ਡਰ ਵੀ ਨਹੀਂ ਲੱਗਦਾ ਗਾ।
ਹਾਂ।
ਹੋਰ ਤਾਂ ਬਿੱਲੇ ਬਿੱਲੀਆਂ ਤਾਂ ਆਪਣੇ ਕੋਲੇ ਹੀ ਤੁਰੇ ਫਿਰਦੇ ਆ।
ਤੁਰੇ ਫਿਰਦੇ ਆ।
ਇਹਨਾਂ ਤੋਂ ਕਿਹੜਾ ਜਾਨਵਰ ਬੰਦਾ, ਬਾਂਦਰ ਤੋਂ ਬੰਦੇ ਨੂੰ ਡਰ ਲੱਗਦਾ।
ਉਹ ਪੈਂਦਾ।
ਉਹ ਵਾਲਾ ਬਾਂਦਰ ਦੇ ਦੰਦ ਵੀ ਤਿੱਖੇ ਹੁੰਦੇ ਆ, ਨਹੁੰਦਰਾਂ ਵੀ ਤਿੱਖੀਆਂ ਹੁੰਦੀਆਂ।
ਕਿਹੜਾ ਸਿਆਲ ਦਾ ਮਹੀਨਾ, ਸਾਡੇ ਖੇਤ ਤੂਤ ਸੀ ਖੂਹ ਦੇ ਉੱਤੇ।
ਹੂੰ, ਇਹਦਾ ਗਲ ਨੂੰ ਪੈਂਦਾ ਬਾਂਦਰ ਦਾ, ਦੱਸਦੇ ਭਲਾ ਜੇ ਪੈ ਜੇ ਤਾਂ ਬੰਦੇ ਨੂੰ ਘਰੂਟਾਂ ਨਾਲ ਹੀ ਖਾ ਜਾਂਦਾ ਇਹ, ਦੰਦੀਆਂ ਨਾਲ ਹੀ।
ਹਾਂ। ਉਹ ਨਾ ਪਤਾ ਨਹੀਂ ਕੀ ਉਹਨੂੰ ਬਿੱਜੂ ਕਹਿੰਦੇ ਸੀ, ਕਾਲਾ ਸੀ, ਏਡਾ ਕੁ ਛੋਟਾ ਹੀ ਸੀਗਾ ਉਹ।
ਹੂੰ।
ਤੇ ਉਹ ਨਾ ਸਾਡੇ ਉਹ ਬਾਜ਼ੀਗਰ ਉਹਦੀ ਬੱਕਰੀਆਂ ਰੱਖੀਆਂ ਹੁੰਦੀਆਂ ਸੀਗੀਆਂ।
ਹੂੰ।
ਤੇ ਉਹ ਨਾ ਸਾਡੇ ਖੇਤ ਤੂਤ ਜੇ ਜਿਵੇਂ ਆਪਣੇ ਸਾਂਗ ਨਹੀਂ ਦਿੰਦੇ ਗਿਆ ਤੇ ਉਹਨੇ ਉੱਤੋਂ ਲਾ ਲਿਆ, ਕੁੱਟਿਆ ਕੱਟਿਆ, ਉਹ ਮਰਿਆ ਨਹੀਂ ਬਹੁਤ।
ਹੂੰ।
ਫਿਰ ਉਹ ਉਵੇਂ ਬੰਨ੍ਹ ਕੇ ਘੜੀਸ ਕੇ ਪਿੰਡ ਲੈ ਕੇ ਆਇਆ। ਫਿਰ ਰਾਤ ਨੂੰ ਸਿਆਲ ਦਾ ਮਹੀਨਾ ਸੀ, ਬੰਨ੍ਹਤਾ ਉਹਨੇ, ਫਿਰ ਰਾਤ ਨੂੰ ਠੰਡ ਨਾਲ ਮਰਿਆ ਉਹ।
ਹੂੰ। ਹੂੰ।
ਉਹਨੂੰ ਬਿੱਜੂ ਕਹਿੰਦੇ ਸੀਗੇ। ਕਹਿੰਦੇ ਅਖੇ ਬਾਹਰ ਆਵੇ ਬੱਚਾ, ਜਿਵੇਂ ਅੱਗੇ ਦੱਬ ਦਿੰਦੇ ਸੀ ਨਾ ਲੋਕ, ਤੇ ਇਹ ਕੱਢ ਕੇ ਕਹਿੰਦੇ ਖਾ ਲੈਂਦਾ ਸੀ।
ਹੂੰ।
ਕਿਸੇ ਨੇ ਕਹਿਣਾ ਜਿਉਂਦਾ ਕਰ ਲੈਂਦਾ, ਖੇਡਦਾ, ਫਿਰ ਖਾ ਜਾਂਦਾ ਮਗਰੋਂ, ਪਤਾ ਨਹੀਂ ਉਹ ਕੱਢ ਕੁੱਢ ਕੇ ਖਾ ਜਾਂਦਾ ਸੀ।
ਨਹੀਂ, ਜਿਉਂਦਾ ਜਿਉਂਦਾ ਤਾਂ ਮਰਿਆ ਕੀ ਹੋਣਾ, ਗੱਲ ਤਾਂ ਵੀ ਉਹਨੂੰ ਖਾਣ ਖੂਣ ਦਾ ਮਾਰਾ ਤਾਂ ਭਲਾ ਕੱਢ ਲੈਂਦਾ ਹੋਵੇ।
ਹਾਂ,
ਹੂੰ। ਇਹ ਬਿੱਜੂ ਜਿਹੜੇ ਆਪਾਂ ਕਹਿ ਤਾਂ ਬਿੱਜੂ ਦਿੰਦੇ ਹਾਂ, ਹੁੰਦੇ ਤਾਂ ਹੈਗੇ ਆ, ਜਿਹੜੀ ਚੀਜ਼ ਦਾ ਨਾਂ ਉਹਦਾ ਨਾਂ ਤਾਂ ਹੈਗਾ ਹੀ ਆ।
ਛੋਟਾ ਜਿਹਾ ਹੁੰਦਾ, ਰੱਛ ਜਿਹੇ ਵਰਗਾ, ਨਿੱਕਾ ਜਿਹਾ, ਐਡਾ ਕੁ ਬਿੱਲੇ ਕੁ ਜਿੱਡਾ ਹੀ।
ਆਹੋ, ਬਿੱਲੇ ਕੁ ਜਿੱਡਾ ਹੀ ਹੁੰਦਾ ਆਹੋ।
ਹਾਂ, ਬਿੱਲੇ ਕੁ ਜਿੱਡਾ ਹੀ।
ਉਹਦਾ ਮੂੰਹ ਵੀ ਭੈੜਾ ਜਿਹਾ ਹੁੰਦਾ, ਤਾਂ ਹੀ ਉਹਨੂੰ ਬਿੱਜੂ ਕਹਿੰਦੇ ਆ।
ਹਾਂ, ਤੇ ਇੱਕ ਵਾਰੀ ਸਾਡੇ ਆਈ ਸੀ ਉਹ ਦੂਜੀ,
ਕੀ?
ਕਹਿੰਦੀ ਗਾਹ ਉਹ ਅਮ, ਕੀ ਕਹਿੰਦੇ ਹੁੰਦੇ ਆ, ਇੱਕ ਤਾਂ ਹੁਣ ਬਘਿਆੜੀ, ਹਾਂ ਬਘਿਆੜੀ, ਉਹ ਕਿਸੇ ਦੇ ਖੇਤੋਂ ਉਹਨਾਂ ਨੇ ਵੀ ਮਾਰੀ ਸੀ।
ਹੂੰ ਹੂੰ।
ਬਘਿਆੜੀ ਸੀ ਉਹ, ਸਾਰੇ ਦੇਖ ਦੇਖ ਕੇ ਆਏ ਜਾ ਕੇ।
ਹੂੰ। ਬਘਿਆੜੀ ਆਹ ਬਘਿਆੜ ਅਤੇ ਬਘਿਆੜੀ ਤਾਂ ਇਹ ਵੀ ਡ ਭੈ ਹੀ ਆ, ਇਹਨਾਂ ਤੋਂ ਵੀ ਭੈ, ਬੱਚੇ ਤਾਂ ਇਹ ਵੀ ਚੱਕਦਾ, ਬਘਿਆੜ ਵੀ ਚੱਕ ਲੈਂਦਾ।
ਹਾਂ,
ਅੱਗੇ ਆਪਾਂ ਆਮ ਤਾਂ ਬਘਿਆੜ ਹੀ ਹੁੰਦੇ ਸੀ ਆਪਣੇ ਇੱਥੇ ਨੇੜੇ। ਹੁਣ
ਆਹੋ, ਕਹਿੰਦੇ ਉਹ ਇਹਦੀ ਬਾਚੀ ਬੰਦ ਰਹਿੰਦੀ ਹੈ ਚੌਵੀ ਘੰਟਿਆਂ ਚ, ਕੇਰਾਂ ਖੁੱਲਦੀ ਹੈ।
ਹਾਂ, ਇਹ ਕੁੱਤੇ ਵਰਗਾ ਹੀ ਹੁੰਦਾ ਵਾ।
ਉਹ ਨਹੀਂ ਕੁਛ ਕਹਿੰਦਾ, ਜਦੋਂ ਇਹ ਬਾਚੀ ਇਹਦੀ ਖੁੱਲਦੀ ਹੈ ਉਦੋਂ ਪੈਂਦਾ।
ਭੇਡਾਂ ਭੂਡਾਂ ਨੂੰ, ਬੱਕਰੀਆਂ ਨੂੰ ਬਾਹਲਾ ਪੈਂਦਾ ਹੁੰਦਾ ਸੀ।
ਹਾਂ,
ਕਹਿਣਾ ਬਘਿਆੜ ਪੈ ਗਿਆ ਬੱਕਰੀਆਂ ਨੂੰ।
ਬੱਕਰੀਆਂ ਨੂੰ, ਹਾਂ।
ਆਮ ਬਘਿਆੜ ਤੋਂ ਡਰਦਾ, ਕੁੱਤੇ ਰੱਖੇ ਹੁੰਦੇ ਸੀ ਉੱਡਾਂ ਦੇ, ਜਿਹੜੇ ਊੜ ਹੁੰਦੇ ਸੀ, ਉੱਡ ਰਾ ਇਹ ਬਾਹਰ ਬੂਹਰ ਰਹਿੰਦੇ ਸੀ ਬਾਹਲੇ, ਜਾਂ ਪਸ਼ੂ ਬਹਾਉਂਦੇ ਹੁੰਦੇ ਸੀ।
ਹਾਂ ਹਾਂ
ਇਹਨਾਂ ਦੇ ਕੁੱਤੇ ਰੱਖਣੇ ਚੌਹਾਂ ਖੂੰਜਿਆਂ 'ਤੇ, ਇਹਨਾਂ ਨੇ ਕੁੱਤੇ ਬੰਨ੍ਹ ਦੇਣੇ ਰੋਟੀ ਪਾ ਕੇ, ਅਤੇ ਬਸ ਉੱਥੇ ਬੰਦਿਆਂ ਉੱਥੇ ਬੈਠਣਾ ਕੁੱਤੇ ਨੇ।
ਹਾਂ
ਕੁੱਤਾ ਨਹੀਂ ਸੀ ਬਘਿਆੜ ਨੂੰ ਆਉਣ ਦਿੰਦਾ, ਉੱਡਾਂ ਵਾਲਾ ਕੁੱਤਾ।
ਹਾਂ
ਕੁੱਤੇ ਬਹੁਤ ਵੱਡੇ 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 ਹੁੰਦੇ ਸੀ ਉੱਡਾਂ ਵਾਲੇ ਦੇ ਕੁੱਤੇ ਵੀ।
ਹਾਂ
ਬਘਿਆੜ ਕੁੱਤੇ ਤੋਂ ਡਰਦਾ ਸੀ ਆਮ।
ਹੂੰ। ਉਹ ਆਏ ਸੀ ਨਾ, ਊਂ ਚੱਕ ਕੇ ਲੈ ਜਾਂਦਾ ਸੀ, ਉਹ ਛਾਲ ਛੂਲ ਨਹੀਂ ਸੀ ਮਾਰਦਾ।
ਆਹੋ, ਨਹੀਂ ਨਹੀਂ, ਉਹ ਛਾਲ ਨਹੀਂ, ਊਂ ਚੱਕ ਕੇ ਉਹਨੇ ਮੂੰਹ ਪਾ ਕੇ ਅਤੇ ਉੱਤੇ ਆਪਦੇ ਸਰੀਰ 'ਤੇ ਸੁੱਟ ਲੈਂਦਾ ਸੀ, ਸੁੱਟ ਕੇ ਤੁਰਿਆ ਜਾਂਦਾ।
ਹਾਂ, ਪੈਂਦੀ ਗਿੱਦੜੀ ਵੀ ਹੁੰਦੀ ਸੀ ਕਿ ਸਾਡੇ ਉੱਥੇ ਕਣਕ ਵੱਢਣ ਨਹਿਰੋਂ ਪਾਰ, ਉਹਦੇ ਵਿੱਚ ਸੀਗੇ ਬੱਚੇ।
ਹੂੰ।
ਫਿਰ ਉਹਨਾਂ ਕੁ ਥਾਂ ਇਹਨਾਂ ਨੇ ਛੱਡਤਾ। ਸੂਈ ਵੀ ਸੀ।
ਗਿੱਦੜ ਗਿੱਦੜ ਕੁੱਟ ਹੁੰਦੇ ਸੀ, ਗਿੱਦੜ ਮਾਰਦੇ ਕਮਾਦਾਂ ਕਮੂਦਾਂ 'ਚੋਂ, ਖੇਤਾਂ 'ਚੋਂ ਜਾ ਕੇ।
ਹੁਣ ਤਾਂ ਅੱਗੇ ਦੇਖ ਲੈ ਕਿੰਨੇ ਕੁੱਤੇ ਲਈ ਫਿਰਦੇ ਪਿੰਡ 'ਚ ਬਿੱਲੇ ਮਾਰ ਕਹਿਣਾ, ਤੇ ਹੁਣ ਨਹੀਂ, ਹੁਣ ਨਹੀਂ ਹੈਗੇ।
ਕੁੱਤੇ ਜਿਹੇ ਲਈ ਫਿਰਦੇ ਕਿਤੇ। ਹਾਂ, ਬਿੱਲੇ ਮਾਰਦੇ ਫਿਰਦੇ ਹੁੰਦੇ ਸੀ। ਨਾ, ਹੁਣ ਹੈ ਨਹੀਂ ਗੇ, ਹੁਣ ਨਾ ਇਹ ਆਉਂਦੇ ਹੀ ਆ ਵਾਲੇ। ਅੱਗੇ ਇਹਨਾਂ ਨੇ ਜੋਗੀ ਨਾ ਵੜਨ ਦਿੰਦਾ, ਜੋਗੀ ਹੁੰਦੇ ਸੀ ਕਿ ਜੋਗੀ ਜਿਹੇ ਬਣ ਜਾਂਦੇ ਸੀ ਇਹ।
ਨਾ ਕੋਈ ਵੜਨ ਨਹੀਂ ਦਿੰਦਾ, ਬਾਕੀ ਇਹਨਾਂ ਦੇ ਕ- ਕਮਾਦ ਕਮੂਦ ਹੁੰਦੇ ਸੀ ਲੋਕਾਂ ਦੇ,
ਕਿਵੇਂ ਗਧੇ ਹੋਣੇ, ਹੀਕੂ ਹੀਕੂ ਹੋਣੀ ਗਧਿਆਂ ਦੀ।
ਤੇ ਹੁਣ ਹੈ ਨਹੀਂ ਕਮਾਦ ਕਮੂਦ।
ਅਤੇ ਬੈਠੇ ਇਹਨਾਂ ਨੇ ਆਪ ਦਾ ਵੀ ਪੰਚਾਇਤ ਇਹਨਾਂ ਦੀ ਆਪ ਦੀ ਕੋਈ ਹੁੰਦੀ ਸੀ, ਫੈਸਲਾ ਬਹਿ ਕੇ ਆਪ ਹੀ ਕਰਦੇ ਸੀ ਇਹ।
ਆਪ ਹੀ ਕਰਦੇ ਸੀ।
ਜੇ ਕੁੜੀ ਕਾੜੀ ਦਾ ਰੌਲਾ ਪੈ ਗਿਆ ਜਾਂ ਘਰ 'ਚ ਕੋਈ ਮੁੰਡੇ ਨਾਲ ਪੈ ਗਿਆ, ਅਤੇ ਸਾਰਿਆਂ ਨੇ ਬਹਿ ਜਾਣਾ ਅਤੇ ਬਹਿ ਕੇ ਐਂ ਲੈਣ ਵਾਰ 'ਚ ਹੁੱਕੇ ਜਿਹੇ ਪੀ ਜਾਂਦੇ ਹੁੰਦੇ ਸੀ ਅਤੇ ਬੈਠਿਆਂ ਨੇ ਇੱਕ ਦੂਜੇ ਦੇ ਗਾਲਾਂ ਜਿਹੀਆਂ, ਹੋਰ ਹੀ ਗੱਲਾਂ ਜਿਹੀਆਂ ਕਰਦੇ ਹੁੰਦੇ ਸੀ।
ਹੂੰ ਹੂੰ ਹੂੰ
ਟੁੱਟ ਟੁੱਟ ਪੈਂਦੇ ਹੁੰਦੇ ਸੀ ਇੱਕ ਦੂਜੇ ਨੂੰ।
ਹੂੰ।
ਅਤੇ ਸਿਆਣੇ ਜਿਹੇ ਬੰਦੇ ਬਹਿ ਜਾਂਦੇ ਹੁੰਦੇ ਸੀ।
ਆਹੋ, ਨਿਬੇੜਨ।
ਨਿਬੇੜਨ ਦਾ, ਹਾਂ।
ਹੂੰ।
ਅਤੇ ਭਾਠ ਵੀ ਐਵੇਂ ਸੀ, ਭਾਠ ਦੇ ਜਿਹੜੇ ਮੱਝਾਂ ਜੀਆਂ ਵਾਲੇ ਅਤੇ ਉਹਨਾਂ ਦਾ ਵੀ ਇਵੇਂ, ਜੇ ਉਹਨਾਂ ਦਾ ਵੀ ਰੌਲਾ ਕੋਈ ਪੈ ਗਿਆ, ਉਹ ਵੀ ਬੰਦੇ ਆਪਦੇ ਬਹਿ ਜਾਂਦੇ ਹੁੰਦੇ ਸੀ, ਬਹਿ ਕੇ ਅਤੇ ਉਹਨਾਂ ਨੇ ਨਿਬੇੜਾ ਕਰਨਾ।
ਹੂੰ।
ਕਿ ਉਹਨਾਂ ਦਾ ਰੌਲਾ ਕੁੜੀਆਂ ਕਾਤਰੀਆਂ ਵਿੱਚ ਹੀ ਹੁੰਦੀਆਂ ਸੀ ਉਹਨਾਂ ਦੀਆਂ, ਅਤੇ ਆਪਸ ਵਿੱਚ ਹੀ ਪੈ ਜਾਂਦਾ ਸੀ ਰੌਲਾ ਉਹਨਾਂ ਦਾ, ਅਤੇ ਉਹਨਾਂ ਨੇ ਰੌਲਾ ਨਿਬੇੜਨਾ ਫਿਰ ਬਹਿ ਕੇ ਇੱਥੇ ਆਪਣੇ ਅੱਡੇ 'ਤੇ, ਜਿੱਥੇ ਹੁਣ ਅੱਡਾ ਵਾ ਆਪਣਾ, ਮਾਨ ਦੀ ਡਾਕਟਰ ਦੀ ਦੁਕਾਨ ਹੈ, ਇੱਥੇ ਬਹਿੰਦੇ ਹੁੰਦੇ ਸੀ ਬਾਹਲੇ ਆ ਕੇ ਮੂਹਰੇ, ਕਿਉਂ ਇਹ ਥਾਂ ਸਾਰਾ ਹੀ ਖਾਲੀ ਪਿਆ ਸੀ ਉਹ ਪਰੇ ਤਾਈਂ, ਜੈਲਦਾਰਾਂ ਦੇ ਘਰਾਂ ਤਾਈਂ।
ਹੂੰ। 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 ਹੂੰ।
ਅਤੇ ਇਹਦੇ ਵਿੱਚ ਇੱਥੇ ਆ ਕੇ ਗਧਿਆਂ ਜਿਹੇ ਵਾਲੇ ਇੱਕ ਪਾਸੇ ਬੈਠੇ ਹੁੰਦੇ, ਇੱਕ ਪਾਸੇ ਭਾਠ ਬੈਠੇ ਹੁੰਦੇ ਸੀ। ਇੱਧਰ ਉਹਨਾਂ ਦੀਆਂ ਮੱਝਾਂ ਹੋਣੀਆਂ, ਉਹਨਾਂ ਦੇ ਇੱਧਰ ਗਧੇ ਜਿਹੇ ਹੋਣੇ, ਭੈਣ ਦੇ ਘੜੀਂ ਘੜੀਂ ਹੋਣੀ, ਬੜਾ ਰੌਲਾ ਜਿਹਾ ਪਾਉਂਦੇ ਹੁੰਦੇ ਸੀ ਗਧੇ ਵੀ।
ਹੂੰ।
ਅਤੇ ਜਿਹੜੇ ਭਾਠ ਸੀ ਐਵੇਂ ਕਦੀ ਉਹ ਬੰਦੇ ਸਿਆਣੇ ਸੀ, ਉਹ ਤਾਂ ਆਪਣੇ ਜਮਾਂ ਹਿੰਦੂਆਂ ਵਰਗੇ ਹੁੰਦੇ ਸੀਗੇ ਅਤੇ ਤਕੜੇ ਸੋਹਣੇ ਜੁੱਸਿਆਂ ਵਾਲੇ ਸਰੀਰ, ਚਾਦਰੇ ਚੂਦਰੇ ਬੰਨੇ ਹੋਣੇ ਉਹਨਾਂ ਦੇ ਅਤੇ ਵਧੀਆ।
ਹੂੰ। ਉਹੀ ਹੁੰਦੇ ਸੀ ਮੱਝਾਂ ਵਾਲੇ ਜਿਹੜੇ ਝੌਰਾਂ ਦੇ ਨੱਚਣ ਆਉਂਦੇ ਹੁੰਦੇ ਸੀ।
ਹਾਂ ਹਾਂ ਹਾਂ।